ਅਸ ਵਾਰ ਜੋ ਪਿਆਰ ਮਿਲ ਰਹਾ ਮੈਨੂੰ ਥਕਾਵਟ ਨਹੀਂ ਹੋ ਰਹੀ ਕਿਉਂਕਿ ਪਿਆਰ ਇੰਨਾ ਜ਼ਿਆਦਾ ਮਿਲ ਰਹਾ 2022 ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ 2 ਸਾਲਾਂ ਚ 43000 ਨੌਕਰੀਆਂ ਦੇ ਕੇ ਆ ਤੁਹਾਡਾ ਪੋਤਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ 43000 ਨੌਕਰੀਆਂ ਬਿਜਲੀ ਦੇ ਬਿੱਲ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਆ ਤੁਹਾਡਾ ਭਰਾ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡੇ ਸਾਹਮਣੇ ਖੜਾ ਹੈ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਸਾਰੇ ਪੰਜਾਬ ਦੇ ਨਹਿਰਾਂ ਦੇ ਪਾਣੀ ਨੂੰ ਟੇਲਾ ਤੱਕ ਨਹਿਰਾਂ ਦੇ ਪਾਣੀ ਨੂੰ ਕੱਸੀਆਂ ਰਜਬਾਂਆਂ ਖਾਲਿਆਂ ਤੱਕ ਪਹੁੰਚਾ ਕੇ ਤੁਹਾਡਾ ਭਰਾ ਸਾਹਮਣੇ ਖੜਾ ਤੁਹਾਡੇ ਵੀਰੋ ਸ਼ਹੀਦਾਂ ਦੇ ਸਨਮਾਨ ਚ 1 ਕਰੋੜ ਰੁਪਏ ਦੀ ਰਾਸ਼ੀ ਦੇਣ ਦਾ ਵਾਅਦਾ ਕੀਤਾ ਸੀ 1 ਕਰੋੜ ਰੁਪਇਆ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਕਬੀਲਦਾਰੀ ਨਹੀਂ ਲਈ ਤੇ ਰਵੇ ਤਾਂ ਦਿਨਿਆਂ ਨਹੀਂ ਸ਼ਹੀਦ ਦੀ ਕੋਈ ਜਾਨ ਦੀ ਕੀਮਤ ਨਹੀਂ ਹੁੰਦੀ ਵੀਰੋ ਮੋਟਰ ਖੇਤਾਂ ਵਾਲੀ ਲਾਈਟ ਜਦੋਂ ਜਾਓ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬੋ ਮੋਟਰ ਚੱਲ ਪੈਂਦੀ ਹੈ ਬਿਜਲੀ ਆਮ ਹੈ ਜਦੋਂ ਵਰਜੀ ਜਾਓ ਥਰਮਲ ਪਲੈਂਟ ਖਰੀਦ ਲਿਆ ਆਮ ਤੌਰ ਤੇ ਸਰਕਾਰਾਂ ਚੀਜ਼ਾਂ ਵੇਚ ਦਿਆਂ ਹੁੰਦੀਆਂ ਨੇ ਆਪਣੇ ਦੋਸਤਾ ਮਿੱਤਰਾਂ ਨੂੰ ਵੇਚ ਦਿੰਦੇ ਨੇ ਘਾਟਾ ਦਿਖਾ ਕੇ ਪਰ ਆਪਾਂ ਨੇ ਗੋਵਿੰਦਵਾਲ ਸਾਹ ਵਾਲਾ ਥਰਮਲ ਪਲਾਂਟ ਜਿਹਦਾ ਨਾਮ ਅਸੀਂ ਜੀਵੀਕੇ ਜੀਵੀਕੇ ਕੰਪਨੀ ਹੈ ਜਿਹਦੇ ਨਾਮ ਅਸੀਂ ਜੀਵੀਕੇ ਥਰਮਲ ਪਲਾਂਟ ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅੰਗਦ ਦੇਵ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਥਰਮਲ ਪਲਾਂਟ ਵੀਰੋ ਲੈ ਹੋਰ ਦਿੰਦੇ ਨੇ 15 ਸਿਕਟਲੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਪੈਂਦੀ ਹੈ ਕਿਉਂਕਿ ਪੰਜਾਬ ਦੀ ਜਨਤਾ ਬੋਲਣ ਲੱਗੀ ਪੰਜਾਬ ਦਾ ਯੂਥ ਬੋਲਣ ਲੱਗ ਗਿਆ ਪੰਜਾਬ ਦੇ ਬਜ਼ੁਰਗ ਬੋਲਣ ਲੱਗੇ ਪੰਜਾਬ ਦੀਆਂ ਮਾਵਾਂ ਭੈਣਾਂ ਬੋਲਣ ਲੱਗੀਆਂ ਕਿ ਸਾਨੂੰ ਕਿ ਸਾਨੂੰ ਇਸ ਤੋਂ ਪਹਿਲਾਂ 70 ਸਾਲਾਂ ਚ ਇਹੋ ਜਿਹੀ ਆਪਣੇ ਪੰਨ ਵਾਲੀ ਸਰਕਾਰ ਨਹੀਂ ਮਿਲੀ ਸੀ ਪਹਿਲੀ ਗੱਲ ਹੈ ਪਹਿਲੀ ਵਾਰ ਹੈ ਕਿ ਤੁਸੀਂ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਸਕਦੇ ਹੋ ਨਹੀਂ ਤਾਂ ਰਾਜੇ ਮਹਾਰਾਜੇ ਕੱਕੇ ਸਾਹਿਬ ਜੀ ਛੋਟੇ ਸਾਹਿਬ ਜੀ ਵੱਡੇ ਸਾਹਿਬ ਜੀ ਇਹੀ ਹੁੰਦਾ ਸੀ ਮੈਂ ਤੁਹਾਡਾ ਆਪਣਾ ਜੇ ਤੁਹਾਨੂੰ ਲੱਗਦਾ ਜਿੰਦਾਬਾਦ ਜੇ ਤੁਹਾਨੂੰ ਲੱਗਦਾ ਕਿ ਯਾਰ ਭਗਵਾਨਤਮਾਨ ਸਾਡੇ ਜਵਾਕ ਹੈ ਸਾਡੇ ਭਰਾ ਹੈ ਜਦੋਂ ਮਰਜੀ ਇਹਨੂੰ ਮੋੜੇ ਤੋਂ ਫੜ ਕੇ ਰੋਕ ਲੈਨੇ ਆ ਇਹ ਆਪਣੇ ਹੱਕ ਦੇ ਫੈਸਲੇ ਕਰ ਰਿਹਾ ਹੈ ਇਹ ਇਕੱਲਾ ਹੀ ਲੜੀ ਜਾਂਦਾ ਹੈ ਸੁਪਰੀਮ ਕੋਰਟ 'ਚ ਵੀ ਗਵਰਨਰ ਨਾਲ ਵੀ ਸੈਂਟਰ ਨਾਲ ਵੀ ਕਾਂਗਰਸ ਨਾਲ ਵੀ ਕਾਲੀਆਂ ਨਾਲ ਵੀ ਇਕੱਲਾ ਹੀ ਲੜੀ ਜਾਂਦਾ ਹੈ ਮੇਰੇ ਵੀਰੋ ਮੈਂ ਤੁਹਾਡੇ ਤੁਹਾਡੇ ਸਿਰ ਤੇ ਲੜ ਰਿਹਾ ਮੈਨੂੰ ਤੁਸੀਂ ਜਦੋਂ ਪਿਆਰ ਦਿੰਦੇ ਹੋ ਮੈਂ ਤਾਂ ਲੜ ਰਿਹਾ ਇਸ ਕਰਕੇ ਮੈਨੂੰ 13 ਹੱਥ ਤੇ 13 ਜਵਾਨਾ ਹੋਰ ਦੇ ਦੋ ਤਾਂ ਕਿ ਅਗਲੇ 3 ਸਾਲਾਂ ਚ ਵਿਕਾਸ ਦੇ ਕੰਮਾਂ ਦੀ ਨੇਰੀ ਲਿਆ ਕੇ ਮੈਂ ਪੰਜਾਬ ਨੂੰ ਦੁਬਾਰੇ ਸੋਰੇ ਦੀ ਚਿੜੀ ਬਣਾ ਦੂੰਗਾ ਮੇਰਾ ਪੱਕਾ ਤੁਹਾਡੇ ਨਾਲ ਵਾਦ ਹੈ ਮੈਂ ਕਹੂੰਗਾ ਮੈਂ ਕਹੂੰਗਾ ਮੈਂ ਇੱਕ ਵਾਰ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ ਤੁਸੀਂ ਦੋ ਵਾਰ ਕਹਿਣਾ ਕਿ 13 ਜੀਰੋ 13 ਜੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਥੋੜਾ ਜਿਹਾ ਹੋਰ ਉੱਚੀ ਥੋੜਾ ਮੈਹਲਾਂ ਵਾਲੇ ਪਾਸੇ ਤੱਕ ਪਹੁੰਚੇ ਉਹ ਮੈਹਲਾਂ ਦੀਆਂ ਕੰਡਾ ਹਲਾ ਤੋ ਮੈਹਲਾਂ ਦੀਆਂ ਆ ਨਾਰਾ ਲਾ ਕੇ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਇਨਕਲਾਬ ਜ਼ਿੰਦਾਬਾਦ ਇਨਕਲਾਬ ਜ਼ਿੰਦਾਬਾਦ ਬੋਲੇ ਸੋਨਹਿਾਲ ਹੀਰੋ ਅੱਜ ਰਾਤ ਨੂੰ ગુજરાત જાઉંગા اس ਤੋਂ ਬਾਅਦ ਸਿੱਧਾ ਚੰਡੀਗੜ੍ਹ 에어ਪੋਰਟ ਜਾਊਂਗਾ અમદાવાદ ਪਹੁੰਚੂਗਾ ਕੱਲ ਨੂੰ ਥੋੜਾ ਸਰੇਹਾ ગુજરાત ਦੇ ਲੋਕਾਂ ਕੋਲੇ ਪਹੁੰਚੂਗਾ ਤੇ ગુજરાતੋਂ ਇਹਦਾ ਸਰੇਹਾ ਲੈ ਕੇ ਫਿਰ ਤੁਹਾਡੇ ਕੋਲੇ ਆਊਂਗਾ ਜਿੱਥੇ ਕਹੋਗੇ ਉੱਥੇ ਜਾਵਾਂਗੇ ਜਿੱਥੇ ਕਹੋਗੇ ਬੁਲਾਓਗੇ ਉੱਥੇ ਆਵਾਂਗੇ ਲੋਕਾਂ ਨੂੰ ਅਕਸਰ ਕਹਿੰਦੇ ਸੁਣਾ ਹੈ ਜਿੰਦਾ ਰਹੇ ਤੋ ਫਿਰ ਮਿਲेंगे ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਗੇ ਵੀਰੋ ਹਕੂਮਤ ਉਹ ਕਰਤੇ ਹੈ ਹਕੂਮਤ ਇਹ ਮੋਦੀ ਜੀ ਸੁਣ ਲੈਣ ਹਕੂਮਤ ਉਹ ਕਰਤੇ ਹੈ ਜਿਨਕਾ ਦਿਲੋਂ ਪਰ ਰਾਜ ਹੁੰਦਾ ਹੈ ਯੂੰ ਕਹਨੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ ਆਓ ਇਕੱਠੇ ਹੋ ਕੇ ਝਾੜੂ ਵਾਲਾ ਬਟਨ ਦਬੀਏ ਬਸ ਤੁਹਾਨੂੰ ਅਗਲੇ ਹਫਤੇ ਅਗਲੇ ਹਫਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਝਾੜੂ ਵਾਲਾ ਬਟਨ ਕਿੰਨੇ ਨੰਬਰ ਤੇ ਹੈ ਤੇ ਝਾੜੂ ਨੇ ਸਫਾਈ ਕਰਨੀ ਹੈ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਪત્રਕਾਰਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਭਾਜਪਾ ਦੀ ਨੇਹਰੀ ਕਿਵੇਂ ਰੋਕ ਲਈ ਮੈਂ ਕਿਹਾ ਜੀ ਤਾਂ ਕੋਈ ਖਾਸ ਗੱਲ ਨਹੀਂ ਕਹਿੰਦੇ ਕਿਵੇਂ ਮੈਂ ਕਿਹਾ ਜੀ ਭਾਜਪਾ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਮੈਂ ਕਿਹਾ ਜੀ ਸਾਡਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਿਹਾ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ ਉਹ ਕਹਿੰਦੇ ਚਿੱਕੜ 'ਚ ਮੈਂ ਕਿਹਾ ਝਾੜੂ ਕੀ ਕਰਦਾ ਹੁੰਦਾ ਹੈ ਕਹਿੰਦੇ ਜਿੱਕਰ ਦੀ ਸਫਾਈ ਮੈਂ ਕਿਹਾ ਅਸੀਂ ਦਿੱਲੀ ਤੇ ਪੰਜਾਬ ਵਿੱਚ ਝਾੜੂ ਨਾਲ ਜਿੱਕਰ ਦੀ ਸਫਾਈ ਕਰਤੀ ਕਮਲ ਉੱਗਿਆ ਹੀ ਨਹੀਂ ਉੱਗਿਆ ਹੀ ਨਹੀਂ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਜੀਵਨ ਤੇਰਾ ਹੀਰੋ ਇਸ ਵਾਰ ਤੁਸੀਂ ਬਣੋਗੇ ਹੀਰੋ ਤੇਰਾ ਜੀਵਨ ਤੇਰਾ ਹੀਰੋ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ ਧੰਨਵਾਦ ਵੀ ਕਰਨਗੇ ਡਾਕਟਰ ਬਲਬੀਰ ਜੀ ਜਿਹੜੇ ਕਿ ਮੰਤਰੀ ਵੀ ਨੇ ਸਿਹਤ ਮੰਤਰੀ ਨੇ ਪੰਜਾਬ ਦੇ ਮੁਹੱਲਾ ਕਲੀਨਿਕ ਖੋਲੇ ਆ ਆਮ ਆਦਮੀ ਕਲੀਨਿਕ ਖੋਲੇ ਆ ਸਕੂਲ ਵਧੀਆ ਬਣ ਰਿਹਾ ਸਭ ਰਲ ਕੇ ਟੀਮ ਵਾਂਗੂ ਕੰਮ ਕਰਾਂਗੇ ਡਾਕਟਰ ਬਲਵੀਰ ਜੀ ਮਾਨ ਸਾਹਿਬ ਬਹੁਤ ਬਹੁਤ ਧੰਨਵਾਦ ਸਾਨੂੰ ਪਟਾੜੇ ਵਾਲਿਆਂ ਨੂੰ ਇਹ ਮੌਕਾ ਦੇਣ ਦਾ ਕਿ ਅਸੀਂ ਤੇਰਾ ਜ਼ੀਰੋ ਦਾ ਹਿੱਸਾ ਬਣ ਸਕੀਏ ਮਾਨ ਸਾਹਿਬ ਤੁਹਾਡੇ ਕੰਮਾਂ ਦਾ ਜਾਦੂ ਮੈਂ ਸਾਰੇ ਪਿੰਡਾਂ ਵਿੱਚ ਨੌ ਅਸੈਂਬਲੀ ਸੈਗਮੈਂਟਸ ਮੇਰੇ ਭਰਾ ਖੜੇ ਐ ਐਮ ਐਲ ਏ ਸਰ ਸਾਰੇ ਪਿੰਡਾਂ ਚ ਆ ਗਿਆ ਲੋਕ ਬਹੁਤ ਖੁਸ਼ ਹੈ ਤੁਹਾਡੇ ਕੰਮਾਂ ਦਾ ਜਾਦੂ ਬਿਜਲੀ ਦਿਨ ਨੂੰ ਆਉਂਦੀ ਹੈ ਔਰ ਲੋਕਾਂ ਦੇ ਬਿੱਲ ਮਾਫ ਹੈ ਸਰ ਲੋਕ ਤੁਹਾਡੇ ਕੰਮਾਂ ਜਿਹੜਾ ਕੰਮਾਂ ਦਾ ਜਾਦੂ ਹੈ ਉਹ ਸਿਰ ਚੜ ਕੇ ਬੋਲਦਾ ਲੋਕ ਕਹਿੰਦੇ ਆ ਜਿੱਥੇ ਜਿੱਥੇ ਮਾਨ ਉੱਥੇ ਉੱਥੇ ਬੀਜੇਪੀ ਸਾਫ ਪੰਜਾਬ ਤੋਂ ਲੈ ਕੇ ਗੁਜਰਾਤ ਤੱਕ ਸਰ ਅਸੀਂ ਤੁਹਾਡੀ ਆਵਾਜ਼ ਵੀ ਬਣਾਗੇ ਤੁਹਾਡੇ ਹੱਥ ਵੀ ਬਣਾਗੇ ਪੰਜਾਬ ਦੇ ਰੁਕੇ ਹੋਏ ਇੱਕ ਇੱਕ ਪੈਸਾ ਲਿਆ ਕੇ ਤੁਹਾਡੀ ਝੋਲੀ ਚ ਪਾਵਾਂਗੇ ਸਰ ਸਰ ਅੱਜ ਤੁਸੀਂ ਅੱਜ ਤੁਸੀਂ ਪਟਿਆਲੇ ਦਾ ਮੇਲਾ ਲੁੱਟ ਲਿਆ ਆ ਜਿਹੜੇ ਤੁਹਾਡੇ ਪਵਕੜ ਆ ਜਿੰਨੇ ਪਵਕੜ ਤੁਸੀਂ ਦੇਖ ਰਹੇ ਹੋ ਸਰ ਇਹ ਆਪਣੀ ਜਾਨ ਨਾਲੋਂ ਜ਼ਿਆਦਾ ਪਿਆਰ ਕਰਦੇ ਆ ਮੈਂ ਸਾਰਿਆਂ ਦਾ ਧੰਨਵਾਦੀ ਆ ਮੈਂ ਸਰ ਤੁਹਾਡਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਸਰ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਬਹੁਤ بڑا ਮੌਕਾ ਦਿੱਤਾ ਸਰ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ ਔਰ ਮੈਨੂੰ ਸਾਰੇ ਇੱਕ ਬੰਦੇ ਨੇ ਕਿਹਾ ਸੀ ਮਾਨ ਸਾਹਿਬ ਨੂੰ ਸਿਹਰਾ ਦੇ ਦੇਈ ਸੜਕ ਬਾਬੇ ਦਾ ਦੇਰਾ ਬਸੀਦ ਸੁਨੇਹਾ ਤੇ ਮਾਨ ਸਾਹਿਬ ਨੂੰ ਸੁਨੇਹਾ ਦੇ ਦੇਈ ਇਹ ਆ ਜਿਹੜੇ ਬੰਦੇ ਗੁਜਰਾਤ ਤੋਂ ਆਏ ਉਹਨਾਂ ਨੇ ਸਾਨੂੰ ਬਹੁਤ ਦੁਖੀ ਕੀਤਾ ਤੁਹਾਨੂੰ 13 ਜ਼ੀਰੋ ਦੇਵਾਂਗੇ ਹਰਿਆਣਾ ਵੀ ਦੇਵਾਂਗੇ ਦਿੱਲੀ ਵੀ ਦੇਵਾਂਗੇ ਇਹਨਾਂ ਨੂੰ ਬਾਪ ਵਾਪਸ ਗੁਜਰਾਤ ਪਹੁੰਚਾ ਦਿਓ ਹਿੰਦੁਸਤਾਨ ਬਚਾ ਲਓ ਅਸੀਂ ਸਾਰਾ ਮੈਂ ਧੰਨਵਾਦ ਕਰਦਾ ਅਰਵਿੰਦ ਕੇ ਜੀ왈 ਜੀ ਦਾ ਜਿਨੇ ਨਵੀਂ ਸੋਚ ਦਿੱਤੀ ਬਹੁਤ ਬਹੁਤ ਧੰਨਵਾਦ ਸਾਹਿਬ